8.5 ਮਰਲੇ ਮਾਲਕ ਨੇ ਥਾਂ ਦੱਸੀ ਆ, ਰਜਿਸਟਰੀ ਵਾਲੀ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ ਜੀ ਤੇ ਮਾਲਕ ਨੇ ਰੇਟ ਜਮਾਂ ਹੀ ਘੱਟ ਮੰਗਿਆ, 6 ਲੱਖ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਮਾਲਕ ਕਹਿੰਦੇ ਨੇ ਮੌਕੇ ਤੇ ਹੋਰ ਵੀ ਕਰ ਲਾਂਗੇ। ਬਹੁਤ ਸਸਤੀ ਆਪਾਂ ਕੋਠੀ ਅੱਜ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ, ਸੁਨਹਿਰੀ ਮੌਕਾ ਤੁਹਾਡੇ ਵਾਸਤੇ। ਪੂਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣਾ WhatsApp number note ਕਰ ਲਓ। ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਜਿਹੜਾ ਰੇਟ ਮਾਲਕ ਨੇ ਕੋਠੀ ਦਾ ਮੰਗਿਆ, ਜਮਾਂ ਹੀ ਘੱਟ ਮੰਗਿਆ ਸੀ। ਤੁਸੀਂ ਕੋਠੀ ਨੂੰ ਦੇਖੋਗੇ, ਅੰਦਰੋਂ ਦੇਖੋਗੇ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਬਾਹਰੋਂ ਕੋਠੀ ਨੂੰ ਦੇਖ ਕੇ ਅੰਦਾਜ਼ਾ ਨਾ ਲਾਇਓ, ਕਿਉਂਕਿ ਬਾਹਰ ਦਾ ਜਿਹੜਾ ਪਲਸਤਰ ਦਾ ਕੰਮ ਹੈ ਉਹ ਪਿਆਗਾ, ਪਰ ਅੰਦਰ ਦਾ ਸਾਰਾ ਕੰਮ ਮਾਲਕ ਨੇ ਪੂਰਾ ਵਧੀਆ ਕਰਵਾ ਰੱਖਿਆਗਾ। ਜੇ ਤੁਸੀਂ ਇੱਕ ਵਾਰੀ ਇਹ ਕੋਠੀ ਦੀ ਵੀਡੀਓ ਛੱਡਤੀ ਤੇ ਉਹ ਤੋਂ ਬਾਅਦ ਨਾ ਤਾਂ ਤੁਹਾਨੂੰ ਵੀਡੀਓ ਮਿਲਣੀ ਹੈ ਤੇ ਨਾ ਹੀ ਤੁਹਾਨੂੰ ਇਹ ਕੋਠੀ ਮਿਲਣੀ ਹੈ ਜੀ। ਰੇਟ ਬਹੁਤ ਘੱਟ ਹੈ, ਮਾਲਕ ਨੇ ਛੇਤੀ ਤੋਂ ਛੇਤੀ ਵੇਚਣੀ ਹੈ ਤੇ ਛੇਤੀ ਤੋਂ ਛੇਤੀ ਇਹ ਵਿਕ ਵੀ ਜਾਊਗੀ, ਕਿਉਂਕਿ 8.5 ਮਰਲੇ ਜਿਹੜੇ ਹੁੰਦੇ ਆ ਕੋਈ ਥੋੜੇ ਤਾਂ ਹੁੰਦੇ ਨਹੀਂ। ਬਾਕੀ ਕੰਮ ਪੂਰਾ ਵਧੀਆ ਮਾਲਕ ਨੇ ਅੰਦਰ ਦਾ ਕਰਵਾਇਆ ਹੋਇਆ, ਜਗ੍ਹਾ ਬਹੁਤ ਹੈ, ਰਜਿਸਟਰੀ ਵਾਲੀ ਜਗ੍ਹਾ ਹੈ ਤੇ ਡਿਮਾਂਡ ਬਹੁਤ ਘੱਟ ਹੈ ਜੀ। ਕੁੱਲ 6 ਲੱਖ ਰੁਪਈਆ ਮਾਲਕ ਨੇ ਕਿਹਾ ਹੈਗਾ। ਮਾਲਕ ਕਹਿੰਦੇ ਨੇ ਮੌਕੇ ਤੇ ਰੇਟ ਹੋਰ ਵੀ ਕਰ ਲਾਂਗੇ। ਬਾਕੀ ਤੁਸੀਂ ਅੰਦਰ ਦਾ ਕੰਮ ਚੈੱਕ ਕਰੋ ਜੀ, ਸਾਰੀਆਂ ਜੋੜੀਆਂ ਲੱਗੀਆਂ ਹੋਈਆਂ, ਸਾਰਾ ਲਾਈਟਿੰਗ ਦਾ ਕੰਮ ਹੋਇਆ, ਸਾਰਾ ਪਲਸਤਰ ਦਾ ਕੰਮ ਹੋਇਆ, ਜੋ ਵੀ ਸ਼ੀਸ਼ੇ ਵਗੈਰਾ ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂ ਅੰਦਰੋਂ ਜੀ। ਬਸ ਬਾਹਰ ਦਾ ਪਲਸਤਰ ਦਾ ਕੰਮ ਰਹਿੰਦਾ ਗਾ, ਬਾਕੀ ਫਰਸ਼ ਅੰਦਰ ਦਾ ਦੇਖੋ, ਲਾਈਟਿੰਗ ਦਾ ਕੰਮ ਦੇਖੋ ਜੀ, ਤੇ ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂ। ਖੁੱਲੇ ਡੁੱਲੇ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ, ਵਧੀਆ ਆਪਾਂ ਨੂੰ ਜੋੜੀਆਂ ਲੱਗੀਆਂ ਹੋਈਆਂ ਮਿਲ ਜਾਣਗੀਆਂ ਤੇ ਵਧੀਆ ਆਪਾਂ ਨੂੰ ਇਹ ਕੋਠੀ ਦੇਖਣ ਨੂੰ ਮਿਲੂਗੀ ਜੀ। ਰੇਟ ਬਹੁਤ ਘੱਟ ਮਾਲਕ ਨੇ ਕਿਹਾ ਸੀ। ਜਿੰਨੇ ਤੁਸੀਂ ਦੇਖ ਰਹੇ ਹੋ ਕੋਈ ਖਰੀਦਣ ਦਾ ਹੈਗਾ ਚਾਹਵਾਨ ਤਾਂ ਛੇਤੀ ਕਰਿਓ ਜੀ। ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਮਾਲਕ ਨਾਲ ਛੇਤੀ ਤੋਂ ਛੇਤੀ ਗੱਲ ਕਰਕੇ ਤੇ ਛੇਤੀ ਜਾ ਕੇ ਦੇਖ ਕੇ ਤੇ ਡੀਲ ਕਰ ਲਿਓ, ਜਿਹਨੂੰ ਵੀ ਪਸੰਦ ਆਵੇ, ਕੋਈ ਵੀ ਖਰੀਦਣ ਦਾ ਹੋਵੇ ਚਾਹਵਾਨ। ਬਾਕੀ ਬਾਥਰੂਮ ਵਗੈਰਾ ਚੈੱਕ ਕਰੋ ਜੀ, ਟਾਈਲਾਂ ਵਗੈਰਾ ਦਾ ਕੰਮ ਮਾਲਕ ਨੇ ਕਰਵਾ ਰੱਖਿਆ ਤੇ ਪਾਣੀ ਦੀ ਸਪਲਾਈ ਵਧੀਆ। ਜੇ ਆਪਾਂ ਪਾਣੀ ਦੇ ਸਾਧਨ ਦੀ ਗੱਲ ਕਰੀਏ ਤਾਂ ਮਾਲਕ ਕਹਿੰਦੇ ਨੇ ਵੀ ਸਮਰਸੀਬਲ ਮੋਟਰ ਲੱਗੀ ਹੋਈ ਹੈ, ਪਲੱਸ ਸਰਕਾਰੀ ਟੂਟੀ ਵੀ ਹੈ ਜੀ। ਸਾਰਾ ਪਾਣੀ ਆਪਾਂ ਨੂੰ ਮਿਲੂਗਾ ਜੀ ਪੂਰਾ ਵਧੀਆ, ਮੋਟਰ ਦਾ ਵੀ ਪੂਰਾ ਵਧੀਆ, ਬਾਕੀ ਟੂਟੀ ਦਾ ਤਾਂ ਪੂਰਾ ਵਧੀਆ ਹੁੰਦਾ ਹੀ ਹੈ ਜੀ। ਬਾਕੀ ਏਸੀ ਦੀ ਫਿਟਿੰਗ ਵੀ ਆਪਾਂ ਨੂੰ ਮਿਲ ਜੂਗੀ, ਵਧੀਆ ਕਮਰੇ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ, ਕਈ ਕਮਰੇ ਬਣੇ ਹੋਏ ਨੇ। ਬਾਕੀ ਵੀਡੀਓ 'ਚ ਕੱਲੀ ਕੱਲੀ ਆਪਾਂ ਗੱਲਬਾਤ ਤੁਹਾਨੂੰ ਦੱਸ ਵੀ ਰਹੇ ਹਾਂ ਜੀ, ਸਾਰਾ ਕੁਝ ਤੁਹਾਨੂੰ ਵੀਡੀਓ ਰਾਹੀਂ ਆਪਾਂ ਦਿਖਾ ਵੀ ਰਹੇ ਹਾਂ ਜੀ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਇਹ ਕੋਠੀ ਪਸੰਦ ਆ ਗਈ ਹੋਵੇਗੀ। ਜੇ ਪਸੰਦ ਆਈ ਹੈ ਤਾਂ ਛੇਤੀ ਤੋਂ ਛੇਤੀ ਜਿਹੜਾ ਥੱਲੇ ਲਾਈਕ ਵਾਲਾ ਬਟਨ ਹੈ ਉਹਨੂੰ ਦੱਬ ਕੇ ਕਸਮਾਂ ਉਠਾ ਦਿਓ ਜੀ। ਸਾਰੇ ਜ਼ਰੂਰ ਦੱਬ ਦਿਓ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਕਿਸੇ ਵੀ ਏਰੀਏ ਚੋਂ ਕਿਤੋਂ ਵੀ ਤੁਸੀਂ ਦੇਖ ਰਹੇ ਹੋ ਜੀ। ਬਾਕੀ ਇਸ ਕੋਠੀ ਦੀ ਆਪਾਂ ਗੱਲ ਕਰੀਏ ਤਾਂ ਆਪਣੇ ਕੋਲੇ ਜਿਹੜੀ ਇਹ ਕੋਠੀ ਪਹੁੰਚੀ ਹੈ ਜੀ, ਪੂਰੀ ਜਾਣਕਾਰੀ ਤੁਹਾਨੂੰ ਮੈਂ ਦੱਸ ਦਿੰਦਾ ਜੀ, ਸਾਰੀ ਗੱਲਬਾਤ ਤੁਹਾਨੂੰ ਮੈਂ ਦੱਸਦਾ ਕੱਲੀ ਕੱਲੀ ਕਰਕੇ। ਜਿਹੜੀ ਕੋਠੀ ਆਪਾਂ ਇਹ ਲੈ ਕੇ ਪਹੁੰਚੇ ਹਾਂ, ਇਹ ਖੇਤਾਂ ਦੇ ਵਿੱਚ ਬਣੀ ਹੋਈ ਹੈ ਜੀ, ਖੇਤਾਂ ਦੇ ਵਿੱਚ ਬਣੀ ਹੋਈ ਹੈ, ਖੇਤ ਦੀ ਕੋਠੀ ਹੈ ਜੀ। ਬਾਕੀ ਤੁਸੀਂ ਚੈੱਕ ਸਾਰਾ ਕੁਝ ਕਰ ਹੀ ਲਿਆ ਸੀਗਾ। ਜੇ ਆਪਾਂ ਗੱਲ ਕਰੀਏ ਤਾਂ ਇਹ ਕੋਠੀ ਆਪਾਂ ਨੂੰ ਅਬੋਹਰ ਏਰੀਆ 'ਚੋਂ ਮਿਲੂਗੀ। ਅਬੋਹਰ ਤੋਂ ਕੋਈ ਜ਼ਿਆਦਾ ਨਹੀਂ ਹੈਗੀ ਸੀ, ਇਹਨਾਂ ਨੇ ਦੱਸਿਆ ਅਬੋਹਰ ਤੋਂ ਕੋਈ 7 ਜਾਂ 7.5 ਕਿਲੋਮੀਟਰ ਮਸਾਂ ਹੀ ਪੈਂਦੀ ਹੈਗੀ। ਬਾਕੀ ਤੁਸੀਂ ਜਾ ਕੇ ਦੇਖੋਗੇ ਤੇ ਤੁਹਾਨੂੰ ਪਸੰਦ ਆਊਗੀ, ਏਰੀਆ ਤੁਹਾਨੂੰ ਪਸੰਦ ਆਊਗਾ ਤੇ ਇਹਨਾਂ ਦੇ ਪਿੰਡ ਦਾ ਨਾਮ ਤੁਹਾਨੂੰ ਪਤਾ ਲੱਗ ਹੀ ਗਿਆ ਸੀ ਤੇ ਸਾਰਾ ਕੁਝ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ ਸੀ। ਤੇ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਮਾਲਕ ਦਾ। ਜੇ ਗੱਲ ਕਰਨੀ ਹੈ ਤੁਸੀਂ ਮਾਲਕ ਨਾਲ, ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ, ਕੁਝ ਵੀ ਮਾਲਕ ਤੋਂ ਪੁੱਛਣਾ ਹੈਗਾ, ਡਾਇਰੈਕਟ ਤੁਸੀਂ ਮਾਲਕ ਨਾਲ ਗੱਲ ਕਰੋ ਜੀ। ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ, 7886611404। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਜੀ, 7886611404। ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਮਾਲਕ ਤੋਂ ਪੁੱਛਣਾ, ਕੋਈ ਗੱਲ ਕਰਨੀ ਕੋਠੀ ਦੀ ਜਾਂ ਕੋਠੀ ਦੀ ਜਾਣਕਾਰੀ ਦੀ, ਤਾਂ ਤੁਸੀਂ ਫੋਨ ਕਰੋ ਜੀ। ਬਾਕੀ ਤੁਸੀਂ ਚੈੱਕ ਕਰੋ ਕੋਠੀ ਨੂੰ ਇੱਕ ਵਾਰੀ, ਬਾਹਰੋਂ ਆਪਾਂ ਨੂੰ ਥਾਂ ਦੇਖੋ ਜੀ ਕਿੰਨੀ ਸਪੇਸ ਦੇਖਣ ਨੂੰ ਮਿਲੂਗੀ। ਬਾਕੀ ਤੁਸੀਂ ਚੈੱਕ ਕਰ ਹੀ ਰਹੇ ਹੋ ਜੀ। ਬਾਕੀ ਮੇਨ ਗੇਟ ਪੂਰਾ ਖੁੱਲ੍ਹਾ ਡੁੱਲਾ ਦੇਖਣ ਨੂੰ ਮਿਲ ਜੂਗਾ ਤੇ ਕੋਠੀ ਦੇ ਹਿਸਾਬ ਨਾਲ ਤੇ ਕੋਠੀ ਦੀ ਜਗ੍ਹਾ ਦੀ ਰਜਿਸਟਰੀ ਹੋਈ ਹੈ, ਇਹਦੇ ਹਿਸਾਬ ਨਾਲ ਰੇਟ ਤੁਸੀਂ ਦੇਖੋ ਜੀ, ਜਮਾਂ ਹੀ ਘੱਟ ਮਾਲਕ ਨੇ ਕਿਹਾ ਹੈਗਾ ਤੇ ਐਡਜਸਟਮੈਂਟ ਕੀਤਾ ਜਾਊਗਾ। ਕਿਸੇ ਮੇਰੇ ਭੈਣ ਨੂੰ, ਮੇਰੀ ਮਾਤਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਜਿਹਨੂੰ ਵੀ ਕੋਠੀ ਇਹ ਪਸੰਦ ਆਉਂਦੀ ਹੈ, ਛੇਤੀ ਜਾਇਓ ਜੀ। ਅਬੋਹਰ ਮਾਲਕ ਦਾ ਏਰੀਆ ਗਾ ਤੇ ਜਾ ਕੇ ਤੁਸੀਂ ਜਦੋਂ ਦੇਖੋਗੇ, ਤੁਸੀਂ ਜਾਇਓ ਇੱਕ ਵਾਰੀ ਤੇ ਜਾਣ ਤੋਂ ਬਾਅਦ ਦੇਖੋਗੇ, ਅੰਦਰ ਦਾ ਕੰਮ ਦੇਖੋਗੇ, ਤੁਹਾਨੂੰ ਕੋਠੀ ਹੋਰ ਵੀ ਜ਼ਿਆਦਾ ਵਧੀਆ ਲੱਗੂਗੀ। ਬਾਕੀ ਇਹਨਾਂ ਦੇ ਪਿੰਡ ਦੇ ਨਾਮ ਦੀ ਗੱਲ ਕਰੀਏ ਤਾਂ ਬਾਹਾਬਾਲ ਬਸੀ ਇਹਨਾਂ ਦਾ ਪਿੰਡ ਹੈਗਾ, ਬਾਹਾਬਵਾਲ ਬਸੀ ਇਹਨਾਂ ਦਾ ਪਿੰਡ ਹੈ। ਤੁਸੀਂ ਜਾ ਕੇ ਦੇਖ ਸਕਦੇ ਹੋ ਤੇ ਕੋਈ ਵੀ ਜਾ ਕੇ ਦੇਖਣ ਦਾ ਜੇ ਚਾਹਵਾਨ ਹੈਗਾ ਤੇ ਤੁਸੀਂ ਜਾਇਓ ਇੱਕ ਵਾਰੀ ਲਾਜ਼ਮੀ ਜੀ। ਤੇ ਮੋਬਾਈਲ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ। ਅੰਦਰ ਦਾ ਕੰਮ ਤੁਸੀਂ ਸਾਰਾ ਕੋਠੀ ਦਾ ਦੇਖ ਹੀ ਲਿਆ ਸੀ, ਅੰਦਰੋਂ ਵੀ ਕੋਠੀ ਦੇਖ ਲਈ, ਬਾਹਰੋਂ ਵੀ ਕੋਠੀ ਦੇਖ ਲਈ। ਤੇ ਕਿਵੇਂ ਦੀ ਲੱਗੀ ਜੀ ਕੋਠੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਵਧੀਆ ਲੱਗੀ ਹੈ ਕੋਠੀ, ਪਸੰਦ ਆਈ ਹੈ, ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਜੀ, ਆਪਣੇ ਚੈਨਲ ਤੇ ਪਹਿਲੀ ਵਾਰ ਪਹੁੰਚੇ ਹੋ ਤੇ ਹਰ ਰੋਜ਼ ਆਪਣੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਹਰ ਰੋਜ਼, ਤਾਂ ਥੱਲੇ ਇੱਕ Subscribe ਦਾ ਬਟਨ ਦਿੱਤਾ ਹੋਇਆ ਜੀ ਚਿੱਟੇ ਜਿਹੇ ਰੰਗ ਦਾ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹੀ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਹਰ ਰੋਜ਼ ਆਪਾਂ ਅਲੱਗ-ਅਲੱਗ ਏਰੀਏ ਚੋਂ ਘਰ ਵੀ ਲੈ ਕੇ ਪਹੁੰਚਦੇ ਹਾਂ, ਕੋਠੀਆਂ, ਮਕਾਨ, ਹਰ ਤਰ੍ਹਾਂ ਦੀ ਵੀਡੀਓ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਬਾਕੀ ਤੁਸੀਂ ਕਮੈਂਟ ਕਰ ਸਕਦੇ ਹੋ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ ਹੈ। ਜੇ ਤੁਸੀਂ ਲੱਭ ਰਹੇ ਹੋ, ਤੁਹਾਨੂੰ ਹਾਲੇ ਤੱਕ ਨਹੀਂ ਮਿਲਿਆ, ਤਾਂ ਤੁਸੀਂ ਤੁਹਾਡੇ ਏਰੀਆ 'ਚੋਂ ਕਮੈਂਟ ਕਰ ਸਕਦੇ ਹੋ ਕਿਹੜੇ ਏਰੀਏ 'ਚੋਂ ਕਿੰਨੇ ਕੁ ਰੇਟ ਵਿੱਚ ਤੁਹਾਨੂੰ ਕੋਠੀ ਚਾਹੀਦੀ ਹੈ, ਉਸ ਹਿਸਾਬ ਨਾਲ ਆਪਾਂ ਵੀਡੀਓ ਤੁਹਾਡੇ ਖਾਤਰ ਲੈ ਕੇ ਪਹੁੰਚ ਜਾਂਗੇ। ਬਾਕੀ ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ, ਕੋਠੀ ਲੈ ਕੇ ਪਹੁੰਚੇ, ਜਮਾਂ ਸਸਤੀ ਹੈ ਜੀ। ਕੋਈ ਇਹਨੂੰ ਖਰੀਦਣ ਦਾ ਚਾਹਵਾਨ ਹੈ ਤਾਂ ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ। ਵਾਰ-ਵਾਰ ਕਹਿ ਰਿਹਾ ਸੀ, 6 ਲੱਖ ਰੁਪਈਆ ਮੰਗ ਹੈ, ਘਾਟਾ ਵਾਧਾ ਕੀਤਾ ਜਾਊਗਾ, ਸੋਹਣੀ ਕੋਠੀ ਹੈ ਜੀ ਤੇ ਗੱਲਬਾਤ ਤੁਸੀਂ ਆਪ ਕਰ ਲਿਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਹਵੇਲੀ ਹੈ, ਚਾਹੇ ਮਹਿਲ ਹੈ, ਕਿਸੇ ਵੀ ਏਰੀਏ 'ਚ, ਪਿੰਡ 'ਚ, ਰਾਜਸਥਾਨ 'ਚ, ਚਾਹੇ punjab 'ਚ, ਚਾਹੇ ਹਰਿਆਣੇ 'ਚ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਕਿਤੋਂ ਵੀ ਦੇਖ ਰਹੇ ਹੋ, ਤੁਸੀਂ ਵੇਚਣਾ ਚਾਹੁੰਦੇ ਹੋ ਜਾਂ ਤੁਹਾਡੇ ਕੋਲੇ ਹੈ, ਤੁਹਾਡੇ ਰਿਸ਼ਤੇਦਾਰਾਂ ਕੋਲੇ ਹੈ, ਤੁਹਾਡੇ ਯਾਰਾਂ ਮਿੱਤਰਾਂ ਕੋਲੇ ਹੈ, ਆਪਣੇ ਕੋਲੇ ਬਸ ਇੱਕ ਵੀਡੀਓ ਭੇਜ ਦਿਓ, ਜਾਣਕਾਰੀ ਭੇਜ ਦਿਓ ਤੇ ਫੋਟੋਆਂ ਭੇਜ ਦਿਓ। ਤੇ ਜਿਹੜੀ ਵੀਡੀਓ ਬਣਾ ਕੇ ਤੁਸੀਂ ਭੇਜੋਗੇ, ਉਹ ਜਿਹੜੀ ਵੀਡੀਓ ਬਣਾਉਣੀ ਹੈ ਜੀ ਪੂਰੀ ਵਧੀਆ ਬਣਾਉਣੀ ਹੈ, ਬਿਲਕੁਲ ਆਰਾਮ ਨਾਲ ਬਣਾਉਣੀ ਹੈ, ਜ਼ਿਆਦਾ ਕਾਹਲੀ ਨਹੀਂ ਕਰਨੀ, ਮੋਬਾਈਲ ਨੂੰ ਜ਼ਿਆਦਾ ਹਿੱਲਣ ਨਹੀਂ ਦੇਣਾ ਜੀ। ਵਧੀਆ ਸਟੇਬਲ ਮੋਬਾਈਲ ਕਰਕੇ, ਫੋਨ ਨੂੰ ਟੇਢਾ ਕਰਕੇ, ਜਿਵੇਂ ਕਿ ਆਪਾਂ ਫੋਟੋਆਂ ਕਈ ਵਾਰੀ ਲਾ ਦਿੰਦੇ ਹਾਂ ਸਕਰੀਨ ਤੇ, ਤੇ ਪੂਰੀ ਵਧੀਆ 5 ਤੋਂ 6 ਮਿੰਟ ਦੀ ਵੀਡੀਓ ਆਪਣੇ ਕੋਲੇ ਬਣਾ ਕੇ ਭੇਜ ਦਿਓ ਤੇ ਉਹ ਤੋਂ ਬਾਅਦ ਬਿਲਕੁਲ ਫਰੀ ਦੇ ਵਿੱਚ ਆਪਾਂ ਛੇਤੀ ਤੋਂ ਛੇਤੀ ਐਡ ਤੁਹਾਡੀ ਲਾ ਦੇਵਾਂਗੇ ਜੀ। ਫਰੀ ਸੇਵਾ ਜੀ ਆਪਣਾ, ਕੋਈ ਖਰਚਾ, ਕੋਈ ਕਮਿਸ਼ਨ, ਕੁਛ ਨਹੀਂ ਇੱਦਾਂ ਦਾ। ਬਸ ਭੇਜੋ, ਉਡੀਕ ਕਰਦਾ ਮੈਂ ਤੁਹਾਡੀ ਵੀਡੀਓ ਦੀ, ਛੇਤੀ ਤੋਂ ਛੇਤੀ ਭੇਜ ਦਿਓ, ਆਪਾਂ ਲਾ ਦਾਂਗੇ ਜੀ ਐਡ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।